ਕਿ ਭਾਜਪਾ ਨੂੰ ਲੋਕ ਪੰਜਾਬ ਦੇ ਵਿੱਚ ਮੂੰਹ ਨਹੀਂ ਲਾਉਣਗੇ, ਕਿਉਂਕਿ ਦਿੱਲੀ ਦੇ ਵਿੱਚ ਇਸ ਪਾਰਟੀ ਦੇ ਕਰਕੇ 700 ਕਿਸਾਨ ਸ਼ਹੀਦ ਹੋ ਗਿਆ ਹੈ ਅਤੇ ਬੀਜੇਪੀ ਦੀ ਪੰਜਾਬ ਦੇ ਵਿੱਚ ਕੋਈ ਥਾਂ ਨਹੀਂ।
ਵੇਖੋ, ਇਹ ਇੱਕ ਕੂੜ ਪ੍ਰਚਾਰ ਹੈ।
ਜੀ।
ਤੁਸੀਂ ਇਹ ਦੱਸੋ ਕਿ ਝਾੜੂ ਦੀ ਕੀ ਇੱਥੇ ਦੇਣ ਸੀਗੀ, ਝਾੜੂ ਦੀ ਕੀ ਹੋਂਦ ਸੀ ਕਿ ਇੰਨੀਆਂ ਜ਼ਿਆਦੀਆਂ ਸੀਟਾਂ ਜਿਹੜੀਆਂ ਅੱਜ ਤੱਕ ਆ ਨਹੀਂ ਸਕੀਆਂ ਕਿਸੇ ਪਾਰਟੀ ਦੇ ਲੋਕਾਂ ਨੇ ਇਹਨੂੰ ਦਿੱਤੀਆਂ, ਕਿਉਂਕਿ ਲੋਕ ਬਦਲਾਅ ਚਾਹੁੰਦੇ ਨੇ।
ਜੀ।
ਲੋਕ, ਠੀਕ ਆ, ਇਹ ਇਸੇ ਤਰ੍ਹਾਂ ਹੀ ਹੋਣਾ ਚਾਹੀਦਾ। ਲੋਕਾਂ ਨੇ ਇੱਕ ਬਦਲਾਅ ਦੇ ਵਜੋਂ ਝਾੜੂ ਨੂੰ ਆਪਣਾ ਚੁਣਿਆ ਸੀਗਾ, ਪਰ ਅੱਜ ਤੁਹਾਨੂੰ ਵੀ ਪਤਾ ਵਾ ਕਿ ਦਿੱਲੀ ਦੇ ਵਿੱਚ ਵੀ ਜਿਹੜਾ ਵਾ ਲੋਕਾਂ ਨੇ ਝਾੜੂ ਨੂੰ ਨਕਾਰ ਦਿੱਤਾ ਔਰ ਉੱਥੇ ਵੀ ਸਾਡੀ ਬੀਜੇਪੀ ਦੀ ਸਰਕਾਰ ਆਈ ਆ। ਸੋ ਗਾਂਹ ਲੋਕ ਇਸੇ ਤਰ੍ਹਾਂ ਬੀਜੇਪੀ ਨੂੰ ਚੁਣਨਗੇ ਔਰ ਬੀਜੇਪੀ ਪਾਰਟੀ ਜਿਹੜੀ ਆ ਲੋਕਾਂ ਦੀਆਂ ਆਸਾਂ ਤੇ ਖਰਾ ਉਤਰੂਗੀ। ਸੋ ਇੱਥੇ ਬਹੁਤ ਕੰਮ ਹੋਣ ਵਾਲੇ ਨੇ। ਅੱਜ ਤੱਕ ਤਰਨ ਤਾਰਨ ਨੂੰ ਕੋਈ ਵੀ ਐਮਐਲਏ ਐਸਾ ਨਹੀਂ ਮਿਲਿਆ ਜਿਹੜਾ ਇੱਥੇ ਕੋਈ ਚੰਗਾ ਜਿਹੜਾ ਉਦਯੋਗ ਲਿਆ ਸਕੇ ਔਰ ਕੋਈ ਚੰਗੀ ਜਿਹੜਾ ਐਜੂਕੇਸ਼ਨ ਦਾ ਜਿਹੜਾ ਪ੍ਰਬੰਧ ਕਰ ਸਕੇ। ਸੋ ਅੱਜ ਜੇ ਕੋਈ ਆਸ ਆ ਤੇ ਸਭ ਤੋਂ ਵੱਧ ਜਿਹੜੀ ਆਸ ਆ ਬੀਜੇਪੀ ਦੇ ਲੋਕ ਵਿਸ਼ਵਾਸ ਕਰ ਰਹੇ ਨੇ, ਕਿਉਂਕਿ ਸੈਂਟਰ ਦੇ ਵਿੱਚ ਬੀਜੇਪੀ ਸਰਕਾਰ ਹੀ ਐਤਕੀਂ ਆਈ ਹੈ, ਗਾਂਹ ਵੀ ਇਹੋ ਹੀ ਆਊਗੀ।
ਜੀ।
ਹਾਂਜੀ, ਤੇ ਸੋ ਲੋਕਾਂ ਦੇ ਵਿੱਚ ਇਹੋ ਹੀ ਆ ਕਿ ਲੋਕ ਚਾਹੁੰਦੇ ਆ ਕੋਈ ਚੰਗਾ ਲੀਡਰ ਜਿਹੜਾ ਬੇਦਾਗ ਹੋਵੇ, ਜਿਹੜਾ ਸਾਡੇ ਵਿੱਚ ਰਹਿੰਦਾ ਹੋਵੇ, ਲੋਕਲ ਲੀਡਰ ਹੋਵੇ ਔਰ ਜਿਹਨੂੰ ਉਹ 24 ਘੰਟੇ ਜਦੋਂ ਮਰਜ਼ੀ ਉਹਨਾਂ ਲਈ ਅਵੇਲੇਬਲ ਹੋਵੇ।
ਜਲਦ ਹੀ ਤਰਨਤਾਰਨ ਦੇ ਵਿੱਚ ਜਿਮਣੀ ਚੋਣ ਹੋਣ ਜਾ ਰਹੀ ਹੈ, ਜਿੱਥੇ ਕਿ ਸਾਰੀਆਂ ਹੀ ਪਾਰਟੀਆਂ ਦੇ ਵੱਲੋਂ ਇਸ ਦੇ ਲਈ ਤਿਆਰੀ ਕੀਤੀ ਗਈ ਹੈ। ਉੱਥੇ ਹੀ ਬੀਜੇਪੀ ਦੇ ਵੱਲੋਂ ਵੀ ਪ੍ਰਮੁੱਖ ਦਾਅਵੇਦਾਰ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਅਮਨਦੀਪ ਸਿੰਘ ਰੌਕੀ ਬੁਰਜ ਜੀ ਮੌਜੂਦ ਨੇ, ਕਿਸ ਤਰੀਕੇ ਨਾਲ ਵੇਖਦੇ ਨੇ ਇਸ ਜਿਮਣੀ ਚੋਣ ਨੂੰ, ਗੱਲਬਾਤ ਕਰਕੇ ਜਾਣਨ ਦੀ ਕੋਸ਼ਿਸ਼ ਕਰਾਂਗੇ ਵੀ ਕਿਵੇਂ ਦੀ ਤਿਆਰੀ ਵੀ ਜਿਹੜੀ ਹੈ ਉਹ ਰਹਿਣ ਵਾਲੀ ਹੈ। ਬੁਰਜ ਸਾਹਿਬ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ ਬਹੁਤ ਬਹੁਤ।
ਮਿਹਰਬਾਨੀ ਜੀ, ਤੁਹਾਡਾ ਵੀ ਸਵਾਗਤ ਹੈ ਜੀ।
ਜੀ, ਕਿਵੇਂ ਵੇਖਦੇ ਹੋ ਤਰਨਤਾਰਨ ਦੇ ਵਿੱਚ ਜਿਮਣੀ ਚੋਣ ਜਿਹੜੀ ਹੈ ਹੋਣ ਜਾ ਰਹੀ ਹੈ, ਲੇਕਿਨ ਸਭ ਤੋਂ ਪਹਿਲਾਂ ਉਸ ਪਰਿਵਾਰ ਦੇ ਨਾਲ ਹਮਦਰਦੀ ਰੱਖਦੇ ਹੋਏ ਕੀ ਬੋਲ ਰਹਿਣ ਵਾਲੇ ਨੇ ਜੀ?
ਵੇਖੋ ਜੀ, ਇੰਜ ਹੋਣਾ ਨਹੀਂ ਸੀਗਾ ਚਾਹੀਦਾ ਇਸ ਟਾਈਮ ਤੇ ਡਾਕਟਰ ਸਾਹਿਬ ਨਾਲ ਜੋ ਇਹ ਕੰਮ ਹੋਇਆ, ਪਰ ਜੋ ਪਰਮਾਤਮਾ ਨੂੰ ਮਨਜ਼ੂਰ ਹੁੰਦਾ ਉਹੀ ਹੁੰਦਾ। ਜਿੰਨੇ ਸਵਾਸ ਪਰਮਾਤਮਾ ਨੇ ਦਿੱਤੇ ਹੁੰਦੇ, ਉਨੇ ਹੀ ਬੰਦਾ ਭੋਗਦਾ। ਇਹਦੇ ਸਾਰੇ ਬਹਾਨੇ ਬਣਦੇ ਨੇ, ਕੋਈ ਬਿਮਾਰ ਹੋ ਗਿਆ। ਸੋ ਸਾਨੂੰ ਉਹਨਾਂ ਨਾਲ ਪੂਰਾ ਅਫਸੋਸ ਹੈ। ਮੈਂ ਸੰਸਕਾਰ ਤੇ ਵੀ ਗਿਆ ਸੀਗਾ ਔਰ ਡਾਕਟਰ ਸਾਹਿਬ ਦੇ ਭੋਗ ਤੇ ਵੀ ਜਾ ਕੇ ਆਏ ਹਾਂ, ਆਪਣੀ ਹਾਜ਼ਰੀ ਲਵਾ ਕੇ ਆਏ ਹਾਂ। ਸੋ ਜੇਕਰ ਇਹ ਹੁਣ ਜਿਹੜਾ ਮੌਕਾ ਬਣ ਗਿਆ ਕਿ ਕਿਉਂਕਿ ਜਿਹੜੀ ਆ ਇਲੈਕਸ਼ਨ ਇਹ ਹੋਣੀ ਹੋਣੀ ਹੈ ਜਿਮਨੀ, ਸੋ ਸਾਡੀ ਜਿਹੜੀ ਪਾਰਟੀ ਹੈ ਪੂਰੀ ਤਰ੍ਹਾਂ ਨਾਲ ਤਿਆਰ ਆ ਔਰ ਅਸੀਂ ਪੂਰੇ ਜਿਹੜਾ ਆਪਣਾ ਜੀ ਜਾਨ ਦੇ ਨਾਲ ਜਿਹੜੀ ਇਲੈਕਸ਼ਨ ਜਿਹੜੀ ਲੜਾਂਗੇ ਔਰ ਜਿੱਤਾਂਗੇ।
ਭਾਜਪਾ ਦੇ ਵੱਲੋਂ ਪ੍ਰਮੁੱਖ ਲਿਸਟ ਦੇ ਵਿੱਚ ਨਾਮ ਤੁਹਾਡਾ ਵੀ ਆਉਂਦਾ, ਲੋਕਾਂ ਦੀ ਨਬਜ਼ ਪਛਾਣਨ ਦੇ ਵਿੱਚ ਕਿੰਨਾ ਕਾਮਯਾਬ ਹੋ ਰਹੇ ਹੋ ਤੇ ਲੋਕ ਜਿਹੜੇ ਨੇ ਉਹ ਬੀਜੇਪੀ ਨਾਲ ਕਿੰਨਾ ਕੁ ਜੁੜ ਰਹੇ ਨੇ, ਇਹ ਵੀ ਜ਼ਰੂਰ ਦੱਸਿਓ ਜੀ।
ਵੇਖੋ ਜੀ, ਲੋਕ ਹੁਣ ਜਦੋਂ ਉਹਨਾਂ ਨੂੰ ਪਤਾ ਲੱਗ ਗਿਆ ਕਿ ਜਿਮਨੀ ਆਪਣੀ ਵੀ ਹੋਣੀ ਆ, ਸਾਰੇ ਲੋਕ, ਸਾਰੇ ਪਾਰਟੀ ਦੇ ਲੋਕ ਸਾਡੇ ਕੋਲ ਆ ਰਹੇ ਨੇ ਔਰ ਕਹਿ ਰਹੇ ਨੇ ਕਿ ਭਾਜੀ, ਟਿਕਟ ਤੁਸੀਂ ਲੈ ਕੇ ਆਓ ਔਰ ਅਸੀਂ ਤੁਹਾਨੂੰ ਜਿਹੜੀਆਂ ਵੋਟਾਂ ਪਾਵਾਂਗੇ।
ਜੀ ਜੀ। ਤਰਨ ਤਾਰਨ ਦੇ ਕੰਮਾਂ ਨੂੰ ਲੈ ਕੇ ਸੋਚ ਕੀ ਹੈ ਜੀ?
ਵੇਖੋ ਜੀ, ਗੁਰੂ ਦੀ ਨਗਰੀ ਆ। ਅਸੀਂ ਤੇ ਗੁਰੂ ਦੀ ਨਗਰੀ ਦੇ ਵਿੱਚ ਗੁਰੂ ਨੂੰ ਹਾਜ਼ਰ ਨਾਜ਼ਰ ਜਾਣ ਕੇ ਇਹ ਕਹਿੰਦੇ ਆ ਕਿ ਅਸੀਂ ਚਾਹੁੰਦੇ ਆ ਕਿ ਪਰਮਾਤਮਾ ਸਾਨੂੰ ਇਹ ਪਾਵਰ ਦੇਵੇ ਔਰ ਅਸੀਂ ਗੁਰੂ ਦੀ ਨਗਰੀ ਦੀ ਸੇਵਾ ਕਰ ਸਕੀਏ।
ਕਿਹੜੇ ਕੰਮ ਜਿਹੜੇ ਆ ਉਹ ਧਿਆਨ ਦੇ ਵਿੱਚ ਮੇਨ ਨੇ, ਜਿਹੜੇ ਹਾਲੇ ਤੱਕ ਕਿਸੇ ਪਾਰਟੀ ਕੋਲ ਨਹੀਂ ਹੋਏ?
ਵੇਖੋ, ਸਭ ਤੋਂ ਪਹਿਲਾਂ ਤੇ ਆ ਨਸ਼ਾ।
ਜੀ।
ਜਿਹੜਾ ਨਸ਼ਾ ਔਰ ਜਿਹੜੇ ਗੈਂਗਸਟਰਵਾਦ ਜਿਹੜਾ ਚੱਲ ਰਿਹਾ ਜੀ।
ਸਰਕਾਰ ਤੇ ਕਹਿੰਦੀ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਸਾਡੇ।
ਵੇਖੋ ਜੀ, ਇਹ ਸਾਰੇ ਡਰਾਮੇ ਆ।
ਜੀ।
ਤੁਸੀਂ ਇਹ ਸੋਚੋ ਕਿ ਸਰਕਾਰ ਕੀ ਨਹੀਂ ਕਰ ਸਕਦੀ। ਜਦੋਂ ਸਰਕਾਰ ਅੱਤਵਾਦ ਖਤਮ ਕਰਨ ਦੇ ਰੌ ਦੇ ਵਿੱਚ ਆਈ ਸੀ ਤੇ ਮਹੀਨਾ ਨਹੀਂ ਲੱਗਣ ਦਿੱਤਾ, ਹੋ ਗਿਆ ਸੀ ਨਾ। ਇਹਨਾਂ ਨੂੰ 3.5 ਸਾਲ ਹੋ ਗਏ ਆ। ਇਹਨਾਂ ਨੂੰ ਹੁਣ ਸੁੱਝਾ ਵੀ ਯੁੱਧ ਨਸ਼ਿਆਂ ਵਿਰੁੱਧ, 3.5 ਸਾਲ ਐਵੇਂ ਹੀ ਲੰਘਾਤੇ। ਜਿਹੜੀ ਇੰਨੀ ਜਵਾਨੀ ਸਾਡੀ ਜਿਹੜੀ ਆ ਉਹ ਰੁੜ੍ਹ ਗਈ ਆ ਇਸ ਵਹਿਣ ਦੇ ਵਿੱਚ, ਉਦੋਂ ਇਹਨਾਂ ਨੂੰ ਚੇਤਾ ਨਹੀਂ ਆਇਆ। ਹੁਣ ਇਹਨਾਂ ਨੂੰ ਬਸ ਇਹ ਦਿਸਣ ਡਿਆ ਕਿ 2027 ਦੇ ਵਿੱਚ ਅਸੀਂ ਇਹ ਕਹਿਣ ਵਾਲੇ ਬਣੀਏ ਕਿ ਅਸੀਂ ਜੀ ਆਹ ਕੀਤਾ। ਸੋ ਇਹ ਬਿਲਕੁਲ ਇਹਨਾਂ ਦੇ ਇੱਕ ਆਪਣਾ ਪਖੰਡ ਨੇ।
ਮੈਂ ਜ਼ਰੂਰ ਪੁੱਛਣਾ ਚਾਹਾਂਗਾ, ਇਹ ਜੀ ਬੀਜੇਪੀ ਦੇ ਵਿੱਚ ਵੀ ਹਲਕਿਆਂ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਮੰਨਦੇ ਹੋ ਕਿ ਕਿਤੇ ਨਾ ਕਿਤੇ ਧੜੇਬੰਦੀ ਆੜੇ ਆ ਰਹੀ ਹੈ?
ਵੇਖੋ ਜੀ, ਇਹ ਨਿੱਕੀਆਂ, ਜਦੋਂ ਪਰਿਵਾਰ ਵੱਡਾ ਹੁੰਦਾ, ਨਿੱਕੀਆਂ ਮੋਟੀਆਂ ਧੜੇਬੰਦੀਆਂ ਜਿਹੜੀਆਂ ਹੁੰਦੀਆਂ ਹੀ ਆ। ਕਈ ਵਾਰੀ ਹੁੰਦਾ ਕੀ ਆ ਕਿ ਕੁਛ ਪਾਰਟੀ ਦੇ ਜਿਹੜੇ ਅਹੁਦਿਆਂ ਤੇ ਕੋਈ ਗਲਤ ਚੋਣ ਹੋ ਜਾਂਦੀ ਹੈ ਕਿ ਜਦੋਂ ਪਾਰਟੀ ਨੂੰ ਉਹਨਾਂ ਬੰਦਿਆਂ ਬਾਰੇ ਨਾ ਪਤਾ ਹੋਵੇ। ਸੋ ਇਸ ਕਰਕੇ ਇਹ ਕੋਈ ਵੱਡੀ ਗੱਲ ਨਹੀਂ ਗੀ। ਇਹ ਹੁਣ ਜਿਹੜੀ ਵੇਖੋ, ਹੁਣ ਸਾਡੇ ਅਸ਼ਵਨੀ ਸ਼ਰਮਾ ਜੀ ਜਿਹੜੇ ਆ, ਉਹ ਕੱਲ੍ਹ ਦੇ ਸਾਡੇ ਜਿਹੜੇ ਪ੍ਰਧਾਨ ਲਾਏ ਗਏ ਨੇ।
ਜੀ ਜੀ।
ਤੇ ਬਹੁਤ ਵਧੀਆ ਗੱਲ ਆ। ਮੈਨੂੰ ਇਸ ਚੀਜ਼ ਦੀ ਖੁਸ਼ੀ ਆ ਕਿ ਸਾਡੇ ਉਹ ਪ੍ਰਧਾਨ ਲੱਗੇ ਨੇ ਜਿਨ੍ਹਾਂ ਨੇ ਮੈਨੂੰ ਸ਼ਾਮਲ ਕੀਤਾ ਸੀਗਾ, ਔਰ ਜਦੋਂ ਮੈਂ ਰੈਲੀ ਕੀਤੀ ਆ, ਰੈਲੀ ਕਰਕੇ ਇੱਥੇ ਤਰਨ ਤਾਰਨ ਦੇ ਵਿੱਚ ਜੁਆਇਨਿੰਗ ਕੀਤੀ ਆ, ਉਦੋਂ 8-10 ਹਜ਼ਾਰ ਦਾ ਇਕੱਠ ਕੀਤਾ ਸੀਗਾ ਔਰ ਸਾਰੇ ਸ਼ਹਿਰ ਨੂੰ ਪਤਾ, ਸਾਰੇ ਜ਼ਿਲ੍ਹੇ ਨੂੰ ਪਤਾ। ਸੋ ਮੈਂ ਸਮਝਦਾ ਵਾਂ ਕਿ ਜਿਹੜੇ ਉਹ ਪ੍ਰਧਾਨ ਜੀ ਨੇ ਜਿਨ੍ਹਾਂ ਨੇ ਮੈਨੂੰ ਸ਼ਾਮਲ ਕੀਤਾ ਸੀ, ਉਹ ਮੇਰੇ ਬਾਰੇ ਸਾਰਾ ਕੁਝ ਜਾਣਦੇ ਨੇ, ਮੇਰੇ ਘਰ ਤੱਕ ਜਾਣਦੇ ਨੇ। ਸੋ ਸਾਨੂੰ ਆਸ ਆ ਕਿ ਉਹ ਮੇਰੇ ਤੇ ਵਿਸ਼ਵਾਸ ਰੱਖਣਗੇ, ਔਰ ਕਿਉਂਕਿ ਮੇਰੀ ਪਾਰਟੀ ਇੱਥੋਂ ਵਾਲੀ ਜਿਹੜੀ ਪਾਰਟੀ ਹੈ, ਜਿੰਨੇ ਵੀ ਪੁਰਾਣੇ ਅਹੁਦੇਦਾਰ ਨੇ, ਸਾਰੇ ਦੇ ਸਾਰੇ ਹੀ ਜਿਹੜੇ ਆ ਮੈਨੂੰ ਆਣ ਕੇ ਥਾਪੜਾ ਦੇ ਰਹੇ ਨੇ ਕਿ ਵੀ ਅਸੀਂ ਤੁਹਾਡੇ ਲਈ ਟਿਕਟ ਮੰਗਣੀ ਹੈ। ਸੋ ਮੈਨੂੰ ਇਸ ਚੀਜ਼ ਦੀ ਖੁਸ਼ੀ ਆ।
ਵਰਕਰਾਂ ਨੂੰ ਕੀ ਅਪੀਲ ਹੈ, ਬੀਜੇਪੀ ਨੂੰ ਪਿਆਰ ਕਰਨ ਵਾਲੇ ਤੇ ਸਪੋਰਟ ਕਰਨ ਵਾਲੇ?
ਵੇਖੋ, ਵਰਕਰਾਂ ਨੂੰ ਵੀ ਮੇਰੀ ਇਹੋ ਹੀ ਬੇਨਤੀ ਆ, ਕਿਉਂਕਿ ਮਤਲਬ ਹਰ ਇੱਕ ਪਾਰਟੀ ਜਿਹੜੀ ਚਾਹੁੰਦੀ ਆ ਕਿ ਕੋਈ ਸਾਡਾ ਜਿਹੜਾ ਚੰਗਾ ਲੀਡਰ ਹੋਵੇ। ਮੈਂ ਸਾਰਿਆਂ ਨੂੰ ਇਹੋ ਗੱਲ ਕਹੂੰਗਾ, ਆਪਣੇ ਉਸੇ ਲੀਡਰ ਨੂੰ ਸਪੋਰਟ ਕਰੋ ਜਿਹਦੇ ਬਾਰੇ ਤੁਹਾਨੂੰ ਪੂਰਾ ਪਤਾ ਵਾ। ਜਿਹੜਾ ਤੁਹਾਨੂੰ ਸਿਰਫ ਗੁੰਮਰਾਹ ਕਰੇ ਉਹਦੇ ਬਾਰੇ ਕੁਛ, ਜਿਹਦੇ ਘਰ ਦਾ ਨਹੀਂ ਪਤਾ ਤੁਹਾਨੂੰ, ਬਾਹਰ ਦਾ ਨਹੀਂ ਪਤਾ, ਜਿਹਦਾ ਇੱਥੇ ਤਰਨ ਤਾਰਨ 'ਚ ਹੈ ਹੀ ਕੁਛ ਨਹੀਂ, ਜੇਕਰ ਤੁਸੀਂ ਇਹੋ ਜਿਹਾ ਲੀਡਰ ਕੋਈ ਚੁਣ ਲੈਂਦੇ ਜੇ ਤੇ ਬਾਅਦ 'ਚ ਪਛਤਾਉਣਾ ਪੈਂਦਾ। ਸੋ ਅਸੀਂ ਤੇ ਤਰਨ ਤਾਰਨ ਸ਼ਹਿਰ ਦੇ ਵਿੱਚ ਰਹਿ ਰਹੇ ਹਾਂ। ਇੱਕ ਘਰ ਮੇਰਾ ਤਰਨ ਤਾਰਨ ਸ਼ਹਿਰ ਦੇ ਵਿੱਚ ਆ, ਦੂਸਰਾ ਘਰ ਮੇਰਾ ਬਾਰਡਰ ਦੇ ਉੱਤੇ, ਜਿੱਥੇ ਤਰਨ ਤਾਰਨ ਦਾ ਜਿਹੜਾ ਜ਼ਿਲ੍ਹਾ ਜਿਹੜਾ ਖਤਮ ਹੁੰਦਾ ਔਰ 1 ਨੰਬਰ ਬੂਥ ਤੋਂ ਜਿਹੜਾ ਸਟਾਰਟ ਹੁੰਦਾ, 1 ਨੰਬਰ ਬੂਥ ਦੇ ਵਿੱਚ ਮੇਰਾ ਘਰ ਹੈ।
ਜੀ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਲਈ।
ਮਿਹਰਬਾਨੀ ਜੀ, ਮਿਹਰਬਾਨੀ।
ਸੋ ਇਹ ਸਨ ਅਮਨਦੀਪ ਸਿੰਘ ਰੌਕੀ ਬੁਰਜ ਅਤੇ ਭਾਜਪਾ ਦੇ ਵੱਲੋਂ ਟਿਕਟ ਦੇ ਪ੍ਰਮੁੱਖ ਦਾਅਵੇਦਾਰਾਂ ਦੇ ਵਿੱਚ ਨਾਮ ਹੀ ਆਉਂਦਾ ਹੈ ਅਤੇ ਉਹਨਾਂ ਨੇ ਆਪਣੇ ਸਾਥੀਆਂ ਨੂੰ, ਵਰਕਰਾਂ ਨੂੰ, ਆਗੂਆਂ ਨੂੰ, ਸਪੋਰਟਰਾਂ ਨੂੰ ਵੀ ਇੱਕ ਗੱਲ ਕਹੀ ਹੈ ਕਿ ਭਾਜਪਾ ਜਿਹੜੀ ਹੈ ਉਹ ਡਬਲ ਇੰਜਨ ਦੀ ਸਰਕਾਰ ਹੀ ਜਿਹੜੀ ਹੈ ਉਹ ਪੰਜਾਬ ਦੇ ਵਿੱਚ ਆਉਂਦੀ ਹੈ ਤੇ ਪੰਜਾਬ ਦੇ ਲੋਕਾਂ ਦੇ ਕੰਮ ਤੇ ਵਿਕਾਸ ਦੇ ਕਾਰਜ ਹੋ ਸਕਦੇ ਨੇ। ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਵੀ ਜ਼ਰੂਰ ਦਿਓ ਤੇ ਤੁਸੀਂ ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾ ਪਰਸਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, ਨਜ਼ਰ ਪੰਜਾਬ ਨਿਊਜ਼, ਤਰਨਤਾਰਨ।